ਵਾਹਿਗੁਰੂ ਸਾਹਿਬ ਜੀ, ਵਾਹਿਗੁਰੂ ਸਾਹਿਬ ਜੀ।
ਸ੍ਰੀ ਰਾਗ ਮਹੱਲਾ ਪੰਜਵਾ। ਭਲਕੇ ਉਠ ਪਪੋਲੀਐ, ਵਿਣ ਬੁੱਝੇ ਮੁਗਧ ਅਜਾਣ। ਸੋ ਪ੍ਰਭ ਚਿਤ ਨ ਆਇਓ, ਛੁਟੈ ਗੀ ਬੇਬਾਣ। ਸਤਿਗੁਰ ਸੇਤੀ ਚਿਤ ਲਾਏ, ਸਦਾ ਸਦਾ ਰੰਗ ਮਾਣ। ਪ੍ਰਾਣੀ ਤੂੰ ਆਇਆ ਲਾਹਾ ਲੈਣ, ਲੱਗਾ ਕਿਤ ਕੁਫੱਕੜੈ, ਸਭ ਮੁਕਦੀ ਚੱਲੀ ਰੈਣ।
ਕੁਫੱਕੜੇ ਇੱਕ ਲਾਮ। ਕੋ ਹਾਂਜੀ, ਕੋ ਸੰਬੰਧਕ ਕਰਕੇ ਅਗੇਤਰ ਰੂਪ ਵਿੱਚ ਫੱਕੜੇ, ਕੁਫੱਕੜੇ।
ਲੱਗਾ ਕਿਤ,
ਹਾਂਜੀ, ਕੁਫ ਕੁਫਕੜੇ ਕਰਕੇ ਨਹੀਂ ਬੋਲਣਾ, ਕਈ ਕੁਫਕੜੇ ਬੋਲਦੇ ਨੇ।
ਲੱਗਾ ਕਿਤ
ਕੋ ਫੱਕੜੇ ਇਉਂ ਬੋਲਣਾ ਹੈ। ਲੱਗਾ ਕਿਤ ਕੁਫੱਕੜੇ, ਸਭ ਮੁੱਕਦੀ ਚੱਲੀ ਰੈਣ।
ਲੱਗਾ ਕਿਤ ਕੁਫੱਕੜੇ, ਸਭ ਮੁਕਦੀ ਚੱਲੀ ਰੈਣ। ਰਹਾਉ। ਕੁਦਮ ਕਰੇ ਪਸ ਪੰਖੀਆ,
ਕੁਦਮ ਪੋਲਾ ਬੋਲਣਾ, ਕੁੱਦਮ ਨਹੀਂ ਬੋਲਣਾ। ਕੁਦਮ ਕਰੇ ਪਸ ਪੰਖੀਆ।
ਕੁਦਮ ਕਰੇ ਪਸ ਪੰਖੀਆ, ਦਿਸੈ ਨਾਹੀ ਕਾਲ। ਓਤੈ ਸਾਥ ਮਨੁਖ ਹੈ, ਫਾਥਾ ਮਾਇਆ ਜਾਲ। ਮੁਕਤੇ ਸੇਈ ਭਾਲੀਐ, ਜੇ ਸੱਚਾ ਨਾਮ ਸਮਾਲ। ਜੋ ਘਰ ਛੱਡ ਗਵਾਵਣਾ, ਸੋ ਲੱਗਾ ਮਨ ਮਾਹੇ। ਜਿੱਥੈ ਜਾਏ ਤੁਧ ਵਰਤਣਾ, ਤਿਸ ਕੀ ਚਿੰਤਾ ਨਾਹੇ। ਫਾਥੇ ਸੇਈ ਨਿਕਲੇ, ਜੇ ਗੁਰ ਕੀ ਪੈਰੀ ਪਾਹੇ। ਕੋਈ ਰੱਖ ਨਾ ਸਕਈ, ਦੂਜਾ ਕੋ ਨਾ ਦਿਖਾਏ। ਚਾਰੇ ਕੁੰਡਾਂ ਭਾਲ ਕੈ, ਆਏ ਪਿਆ ਸਰਣਾਏ। ਨਾਨਕ ਸੱਚੈ ਪਾਤਸਾਹੇ, ਡੁਬਦਾ ਲਿਆ ਕਢਾਏ।
ਨਾਨਕ ਸੱਚੈ ਪਾਤਸਾਹੇ, ਹਾਹੇ ਨੂੰ ਸਿਹਾਰੀ ਹੈ। ਸੱਚੈ ਪਾਤਸ਼ਾਹ ਸਿੱਧਾ ਨਹੀਂ ਬੋਲਣਾ, ਸਿਹਾਰੀ ਬੋਲਣੀ ਹੈ, ਪਰ ਇਹਨੂੰ ਲਾਮ ਦਾ ਰੂਪ ਨਹੀਂ ਦੇਣਾ। ਨਾਨਕ ਸੱਚੈ ਪਾਤਸ਼ਾਹ ਡੁੱਬਦਾ ਲਿਆ ਕਢਾਏ।